ਨਾਬਾਲਗ ਬੱਚੀ ਨੂੰ ਅਗਵਾ ਕਰਕੇ ਜਬਰ ਜਨਾਹ ਕਰਨ ਦੇ ਮਾਮਲੇ ਸੰਬੰਧੀ ਘਿਰਾਓ ਤੋਂ ਘਬਰਾਈ ਸਦਰ ਥਾਣਾ ਖਰੜ ਦੀ ਪੁਲਿਸ ਨੇ ਦੋਸ਼ੀ ਕੀਤਾ ਗ੍ਰਿਫਤਾਰ, ਨਾਬਾਲਗ ਬੱਚੀ ਕੀਤੀ ਬਰਾਮਦ। ਐਸਐਚਓ ਸਦਰ ਥਾਣਾ ਖਰੜ ਨੇ ਕਿਹਾ ਕਿ ਨਾਬਾਲਗ ਬੱਚੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਕੀਤਾ ਜਾਵੇਗਾ ਮਾਪਿਆਂ ਦੇ ਹਵਾਲੇ ਅਤੇ ਦੋਸ਼ੀ ਤੇ ਕੀਤੀ ਜਾਵੇਗੀ ਬਣਦੀ ਕਾਰਵਾਈ। ਐਸਐਚਓ ਸਾਹਿਬ ਦੀ ਇਹ ਕਾਰਵਾਈ ਸੁਣ ਕੇ ਸਾਰੇ ਧਰਨਾਕਾਰੀ ਅਤੇ ਮੋਰਚਾ ਆਗੂਆਂ ਨੇ ਸੰਤੁਸ਼ਟੀ ਪ੍ਰਗਟ ਕੀਤੀ ਤੇ ਉਹਨਾਂ ਦਾ ਧੰਨਵਾਦ ਕੀਤਾ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਮੋਰਚੇ ਦੇ ਆਗੂਆਂ ਅਤੇ ਪ੍ਰੈਸ ਮੀਡੀਆ ਦੀ ਮਿਹਨਤ ਸਦਕਾ ਅਤੇ ਥਾਣਾ ਸਦਰ ਖਰੜ ਦੀ ਪੁਲਿਸ ਟੀਮ ਦੀ ਨਿਭਾਈ ਡਿਊਟੀ ਸਦਕਾ ਮਿਲਿਆ ਪੀੜਤ ਪਰਿਵਾਰ ਨੂੰ ਇਨਸਾਫ। ਸਰਦਾਰ ਕੁੰਬੜਾ ਨੇ ਕਿਹਾ ਕਿ ਜੇਕਰ ਪੁਲਿਸ ਚਾਹੇ ਤਾਂ ਸਾਲਾਂ ਬੱਧੀ ਕੰਮ ਕੁਝ ਘੰਟਿਆਂ ਵਿੱਚ ਕਰ ਸਕਦੀ ਹੈ। ਐਸਐਚਓ ਅਮਰਿੰਦਰ ਸਿੰਘ ਸਿੱਧੂ ਨੇ ਆਪਣੇ ਵੱਲੋਂ ਕੀਤਾ ਵਾਅਦਾ ਪੂਰਾ ਕੀਤਾ ਹੈ ਤੇ ਆਪਣੀ ਕਾਬਲੀਅਤ ਦੀ ਇੱਕ ਮਿਸਾਲ ਪੇਸ਼ ਕੀਤੀ ਹੈ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਇੱਕ ਨਾਬਾਲਗ ਬੱਚੀ ਦੇ ਅਗਵਾ ਕਰਕੇ ਜਬਰ ਜਿਨਾਹ ਕਰਨ ਦੇ ਮਾਮਲੇ ਸੰਬੰਧੀ ਛੱਬੀ ਅਗਸਤ ਦੋ ਹਜ਼ਾਰ ਪੱਚੀ ਨੂੰ ਪਿਛਲੇ ਦਿਨੀ ਸਦਰ ਥਾਣਾ ਖਰੜ ਦੇ ਘਿਰਾਓ ਕਰਨ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਕਈ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਦਾ ਅੱਜ ਭਾਰੀ ਇਕੱਠ ਮੋਰਚਾ ਸਥਾਨ ਤੇ ਹੋਇਆ। ਇਸ ਘਿਰਾਓ ਤੋਂ ਘਬਰਾਈ ਸਦਰ ਥਾਣਾ ਖਰੜ ਦੀ ਪੁਲਿਸ ਨੇ ਕਾਰਵਾਈ ਕਰਦਿਆਂ ਨਾਬਾਲਗ ਬੱਚੀ ਨੂੰ ਬਰਾਮਦ ਕਰ ਲਿਆ ਅਤੇ ਦੋਸ਼ੀ ਅਰਸ਼ਦੀਪ ਨੂੰ ਸੁਨਾਮ ਏਰੀਏ ਵਿੱਚੋਂ ਗ੍ਰਿਫਤਾਰ ਕਰਕੇ ਮੋਰਚੇ ਦੀ ਮੰਗ ਨੂੰ ਪੂਰਾ ਕਰਕੇ ਘਿਰਾਓ ਕਰਨ ਤੋਂ ਪਹਿਲਾਂ ਹੀ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੂੰ ਸੂਚਿਤ ਕੀਤਾ। ਅੱਜ ਮੋਰਚਾ ਸਥਾਨ ਤੇ ਥਾਣਾ ਸਦਰ ਖਰੜ ਦੇ ਐਸਐਚਓ ਅਮਰਿੰਦਰ ਸਿੰਘ ਸਿੱਧੂ ਪਹੁੰਚੇ ਤੇ ਉਹਨਾਂ ਨੇ ਪ੍ਰੈਸ ਦੀ ਹਾਜ਼ਰੀ ਵਿੱਚ ਦੱਸਦਿਆਂ ਕਿਹਾ ਕਿ ਇਸ ਮਾਮਲੇ ਵਿੱਚ ਪਹਿਲਾਂ ਹੀ ਐਫ ਆਈ ਆਰ ਨੰਬਰ ਇੱਕ ਸੌ ਪਚਾਨਵੇਂ ਬਟਾ ਦੋ ਹਜ਼ਾਰ ਚੌਵੀ ਸਦਰ ਥਾਣਾ ਖਰੜ ਵਿੱਚ ਦਰਜ ਹੈ। ਮੈਂ ਆਪਣੀ ਪੁਲਿਸ ਟੀਮ ਭੇਜ ਕੇ ਬੱਚੀ ਨੂੰ ਬਰਾਮਦ ਕਰ ਲਿਆ ਹੈ ਅਤੇ ਦੋਸ਼ੀ ਅਰਸ਼ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਉਸ ਦੀ ਮਾਤਾ ਰਾਜੋ ਰਾਣੀ ਦੀ ਗ੍ਰਿਫਤਾਰੀ ਹੋ ਕੇ ਪਹਿਲਾਂ ਹੀ ਜ਼ਮਾਨਤ ਹੋ ਚੁੱਕੀ ਹੈ। ਅਸੀਂ ਦੋਸ਼ੀ ਤੇ ਬਣਦੀ ਕਾਰਵਾਈ ਕਰਾਂਗੇ ਤੇ ਬੱਚੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਮਾਪਿਆਂ ਦੇ ਹਵਾਲੇ ਕਰ ਦੇਵਾਂਗੇ। ਐਸਐਚਓ ਸਾਹਿਬ ਦੀ ਇਹ ਕਾਰਵਾਈ ਸੁਣ ਕੇ ਸਾਰੇ ਧਰਨਾਕਾਰੀ ਤੇ ਮੋਰਚਾ ਆਗੂਆਂ ਨੇ ਸੰਤੁਸ਼ਟੀ ਪ੍ਰਗਟ ਕੀਤੀ ਤੇ ਉਹਨਾਂ ਦਾ ਧੰਨਵਾਦ ਕੀਤਾ। ਇਸ ਸਮੇਂ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਮੋਰਚੇ ਦੇ ਆਗੂਆਂ ਅਤੇ ਪ੍ਰੈਸ ਮੀਡੀਆ ਦੀ ਮਿਹਨਤ ਸਦਕਾ ਥਾਣਾ ਸਦਰ ਖਰੜ ਦੀ ਪੁਲਿਸ ਦੀ ਜੋ ਇਹ ਪ੍ਰਾਪਤੀ ਹੋਈ ਹੈ, ਇਸ ਨਾਲ ਪੀੜਤ ਪਰਿਵਾਰ ਨੂੰ ਸੰਤੁਸ਼ਟੀ ਹੋਈ ਹੈ। ਸਾਨੂੰ ਆਸ ਹੈ ਕਿ ਉਹਨਾਂ ਨੇ ਜੋ ਵਾਅਦਾ ਕੀਤਾ ਹੈ, ਉਹ ਪੂਰਾ ਕਰਨਗੇ। ਉਹਨਾਂ ਨੇ ਨਾਬਾਲਗ ਬੱਚੀ ਦੀ ਪੀੜਤ ਦੀ ਮਾਤਾ ਪੂਨਮ ਰਾਣੀ ਦੀ ਸੁਣਵਾਈ ਕਰਕੇ ਸ਼ਲਾਘਾਯੋਗ ਕੰਮ ਕੀਤਾ ਹੈ। ਸਰਦਾਰ ਕੁੰਬੜਾ ਨੇ ਕਿਹਾ ਕਿ ਜੇਕਰ ਪੁਲਿਸ ਚਾਹੇ ਤਾਂ ਸਾਲਾਂ ਬੱਧੀ ਕੰਮ ਕੁਝ ਘੰਟਿਆਂ ਵਿੱਚ ਕਰ ਸਕਦੀ ਹੈ।
ਪੰਜਾਬ ਪੁਲਿਸ ਵਿੱਚ ਬਹੁਤ ਆਲਾ ਅਫਸਰ ਨਿਆਂ ਪਸੰਦ ਹਨ, ਜੋ ਲੋਕਾਂ ਦੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਦੇ ਹਨ। ਐਸਐਚਓ ਅਮਰਿੰਦਰ ਸਿੰਘ ਸਿੱਧੂ ਨੇ ਆਪਣੇ ਵੱਲੋਂ ਕੀਤਾ ਵਾਅਦਾ ਪੂਰਾ ਕੀਤਾ ਹੈ ਤੇ ਆਪਣੀ ਕਾਬਲੀਅਤ ਦੀ ਇੱਕ ਮਿਸਾਲ ਪੇਸ਼ ਕੀਤੀ ਹੈ। ਇਸ ਮੌਕੇ ਸੀਨੀਅਰ ਮੋਰਚਾ ਆਗੂ ਹਰਨੇਕ ਸਿੰਘ ਮਲੋਆ, ਐਡਵੋਕੇਟ ਚਰਨਜੀਤ ਕੌਰ, ਕਰਮ ਸਿੰਘ ਕੁਰੜੀ, ਸਿਕਸ਼ਾ ਸ਼ਰਮਾ, ਬੱਬਲ ਚੋਪੜਾ, ਜਸਪਾਲ ਸਿੰਘ, ਸਿਮਰਨਜੀਤ ਸਿੰਘ ਸ਼ੈਂਕੀ, ਹਰਵਿੰਦਰ ਸਿੰਘ, ਰਣਜੀਤ ਸਿੰਘ, ਰਘਵੀਰ ਸਿੰਘ, ਮਲਕੀਤ ਸਿੰਘ, ਗੁਰਮੁਖ ਸਿੰਘ, ਹਰਪਾਲ ਸਿੰਘ, ਸੋਨੀਆ ਰਾਣੀ, ਬਲਵਿੰਦਰ ਕੌਰ, ਰਜਿੰਦਰ ਕੌਰ, ਬਲਜੀਤ ਸਿੰਘ, ਪਰਮਜੀਤ ਕੌਰ, ਦਵਿੰਦਰ ਸਿੰਘ, ਅਮਰੀਕ ਸਿੰਘ, ਗੌਰਵ ਸੂਦ, ਗੁਰਵਿੰਦਰ ਸਿੰਘ, ਅਸ਼ੋਕ ਕੁਮਾਰ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਐਸਐਚਓ ਅਮਰਿੰਦਰ ਸਿੰਘ ਅਤੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਜੋ ਗੱਲਬਾਤ ਕੀਤੀ।
ਹਾਂਜੀ ਸਰ, ਅੱਜ ਦਾ ਜਿਹੜਾ ਇਹ ਮੈਸੇਜ ਸੀਗਾ, ਅੱਜ ਰੱਖਿਆ ਇਹਨਾਂ ਨੇ ਘਿਰਾਓ ਰੱਖਿਆ ਸੀ, ਉਹਦੇ ਕੀ ਕਹੋ?
ਹਾਂਜੀ ਹਾਂਜੀ ਉਹਦੇ ਸੰਬੰਧ 'ਚ ਮੈਂ ਦੱਸਣਾ ਚਾਹੂੰਗਾ, ਇੱਕ ਕੰਪਲੇਂਟ ਪੂਨਮ ਰਾਣੀ ਵੱਲੋਂ ਦਿੱਤੀ ਗਈ ਸੀ ਪਿਛਲੇ ਸਾਲ, ਜਿਹਦੇ ਉੱਨੀ ਸੱਤ ਚੌਵੀ ਨੂੰ ਦਿੱਤੀ ਗਈ ਸੀ, ਜਿਹਦੇ ਸੰਬੰਧ 'ਚ ਐਫ ਆਈ ਆਰ ਨੰਬਰ ਇੱਕ ਸੌ ਪਚਾਨਵੇਂ ਮਿਤੀ ਉੱਨੀ ਸੱਤ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਤਰੇਹਠ, ਤਿੰਨ ਸੌ ਛਿਆਹਠ ਏ, ਚੌਂਤੀ ਆਈ ਪੀ ਸੀ ਦਰਜ ਰਜਿਸਟਰ ਕੀਤੀ ਗਈ ਸੀ। ਇਸ ਸੰਬੰਧੀ ਜਿਹੜੀ ਵਿਕਟਮ ਸੀਗੀ ਮਨੀਸ਼ਾ, ਉਹਨੂੰ ਰਿਕਵਰ ਕੀਤਾ ਗਿਆ ਸੀਗਾ, ਰਿਕਵਰ ਕਰਕੇ ਹੈਂਡਓਵਰ ਕਰਤਾ ਸੀਗਾ ਮੁਦਈ ਦੇ, ਤੇ ਇੱਕ ਜਿਹੜੀ ਦੋਸ਼ਣ ਸੀਗੀ ਉਹਦੀ ਅਰੈਸਟ ਪਾ ਕੇ ਅਗਲੀ ਕਾਰਵਾਈ ਕਰਤੀ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਇੱਕ ਹੋਰ ਕੰਪਲੇਂਟ ਦਿੱਤੀ, ਜਿਸ 'ਚ ਇਹ ਲਿਖਿਆ ਸੀਗਾ ਕਿ ਸਾਡੀ ਪੁਰਾਣੀ ਕੰਪਲੇਂਟ ਤੇ ਦੋ ਹਜ਼ਾਰ ਚੌਵੀ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਸੀਗੀ, ਤੇ ਇਹ ਇਹਨਾਂ ਨੂੰ ਕਲੀਅਰ ਕਰਤਾ ਸੀਗਾ ਕਿ ਅਸੀਂ F I R already register ਕੀਤੀ ਗਈ ਸੀਗੀ, ਜਿਹੜੀ ਉਹਨਾਂ ਨੇ ਐਫ ਆਈ ਆਰ the copy ਵੀ ਦਿੱਤੀ ਸੀਗੀ, ਉਹ ਦੁਬਾਰਾ ਫੇਰ ਅਸੀਂ ਮੁਹੱਈਆ ਕਰਾਤੀ। ਤੇ ਕਹਿੰਦੇ ਕੁੜੀ ਸਾਡੀ ਦੁਬਾਰਾ ਫੇਰ ਅ, ਚਲ ਗਈ ਆ, ਉਹ ਉਹ ਜਿਹੜੀ ਲੜਕੀ ਸੀ ਅਸੀਂ ਉਹ ਰਿਕਵਰ ਕਰ ਲਈ ਆ ਤੇ ਇਹਨਾਂ ਦੇ ਹੈਂਡਓਵਰ ਕਰ ਦਿੱਤਾ।
ਠੀਕ ਹੈ ਸਰ, thank you. ਹਾਂਜੀ ਕੁੰਬੜਾ ਸਾਹਿਬ, ਅੱਜ ਜੋ ਕਾਰਵਾਈ ਹੋਈ ਆ ਉੱਤੇ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੇ ਵੀਰਾਂ ਦਾ, ਭੈਣਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਇੱਕ ਗਰੀਬ ਲੋਕਾਂ ਨੂੰ, ਗਰੀਬ ਬੱਚਿਆਂ ਨੂੰ ਇਨਸਾਫ ਨਿਆਂ ਦਿਵਾਉਣ ਵਾਸਤੇ, ਜਿਸ 'ਚ ਅੱਜ ਬਹੁਤ ਸਾਰਾ ਵੱਡਾ ਯੋਗਦਾਨ ਇੰਸਪੈਕਟਰ ਅਹ, ਅਮਰਿੰਦਰ ਸਿੰਘ ਜੀ ਸਿੱਧੂ ਨੇ ਪਾਇਆ, ਜਿਹਦਾ ਅਸੀਂ ਵਿਰੋਧ ਕਰਨ ਜਾਣਾ ਸੀ, ਰੋਸ ਵਜੋਂ ਜਾਣਾ ਸੀ। ਉਹ ਸਾਡਾ ਖੁਸ਼ੀ ਦਾ ਮਾਹੌਲ ਇਸ ਤਰ੍ਹਾਂ ਵੀ ਜਿਹੜੇ ਕੰਮ ਵਾਸਤੇ ਅਸੀਂ ਜਾਣਾ ਸੀ, ਉਹ ਕੰਮ ਐਸਐਚਓ ਸਾਹਿਬ ਨੇ ਖੁਦ ਸਟੇਟਮੈਂਟ ਤੁਹਾਨੂੰ ਦੇਤੀ ਵੀ ਗੁੜੀਆ ਰਿਕਵਰ ਕਰ ਲਈ, ਉਹ ਦੋ ਘੰਟੇ ਨੂੰ, ਚਾਰ ਘੰਟੇ ਨੂੰ ਆਪਣੇ ਹੈਂਡਓਵਰ ਹੋ ਜੂਗੀ ਆ, ਉਹਨਾਂ ਨੇ ਸਟੇਟਮੈਂਟ ਕਰਾਣੀ ਹੈ ਕੋਰਟ 'ਚ, ਉਹ ਇਹਨਾਂ ਦਾ ਪ੍ਰੋਸੀਜਰ ਚੱਲ ਰਿਹਾ। ਪਰ ਅਸੀਂ ਬਹੁਤ ਹੀ ਖੁਸ਼ੀ ਕਹਿੰਦੇ ਹਾਂ ਤਾਂ ਕਿ ਜੇ ਪੁਲਿਸ ਅਫਸਰ ਟਾਈਮ ਸਿਰ, ਅਸੀਂ ਸਾਡੇ ਬੇਨਤੀ ਹੈ ਵੀ ਸਾਰੇ ਐਸਐਚਓ ਅਮਰਿੰਦਰ ਸਿੰਘ ਵੱਲੋਂ ਜੇ ਟਾਈਮ ਸਿਰ ਕੰਮ ਕਰ ਦਈਏ ਤਾਂ ਲੋਕਾਂ ਦੇ ਕੋਈ ਬਹੁਤੇ ਵੱਡੇ ਮਸਲੇ ਨਹੀਂ ਹੁੰਦੇ, ਛੋਟੇ ਛੋਟੇ ਮਸਲੇ ਨੇ। ਡਿਊਟੀ ਇਹਨਾਂ ਦੀ ਬਣਦੀ ਹੈ, ਸਾਡਾ ਕੰਮ ਇਹਨਾਂ ਦੇ ਧਿਆਨ ਚ ਲਿਆਉਣਾ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਰਿਕਵਰ ਕਰੀ ਗੁੜੀਆ, ਮੁੰਡਾ ਫੜਿਆ, ਉਹਨੂੰ ਅਰੈਸਟ ਕਰਕੇ ਜੇਲ੍ਹ 'ਚ ਭੇਜ ਦੇਣਗੇ ਤੇ ਸਾਡੀ ਡਿਊਟੀ ਹੈ ਜਿਹੜੀ ਸਾਡਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਹੈ, ਇਹਨਾਂ ਦਾ ਲੋਕਾਂ ਦਾ ਵਿਸ਼ਵਾਸ ਬਣਿਆ ਰਹੇ ਪੁਲਿਸ ਪ੍ਰਤੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਭਰਾਵਾਂ ਦਾ, ਤੁਹਾਡਾ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ, ਜਿਹੜਾ ਇੱਕ ਬੱਚੀ ਨੂੰ, ਨਾਬਾਲਗ ਬੱਚੀ ਨੂੰ ਜਿਹੜਾ ਕਿਡਨੈਪਿੰਗ ਕਰਕੇ ਇੱਕ ਸਾਲ ਤੋਂ ਰੱਖਿਆ ਗਿਆ, ਉਸ ਦੀ ਮਦਰ ਨੂੰ, ਉਸਦੀ ਮਾਤਾ ਨੂੰ ਨਿਆਂ ਇਨਸਾਫ ਦਿਵਾਉਣ ਲਈ ਤੁਸੀਂ ਸਾਰੇ ਪਹੁੰਚੇ।
ਉਹ ਸਾਰੇ ਪਹੁੰਚ ਕੇ ਐਵੇਂ ਆਹ ਸਾਡੇ ਤਿੰਨ ਕੇਸ ਸੀ ਸਦਰ ਥਾਣਾ ਖਰੜ ਦੀ, ਜਿਵੇਂ ਪੂਨਮ ਰਾਣੀ ਦੀ ਬੇਟੀ ਇੱਕ ਸਾਲ ਤੋਂ ਕਿਡਨੈਪ ਕਰਕੇ ਰੱਖੀ ਹੋਈ ਹੈ ਮਾਨਸਾ ਮਾ- ਸੁਨਾਮ ਤੋਂ, ਉਹ ਅੱਜ ਪੁਲਿਸ ਕਹਿ ਰਹੀ ਹੈ ਵੀ ਅਸੀਂ ਲਿਆ ਰਹੇ ਜੀ ਫੜ ਕੇ। ਅਸੀਂ ਛੇ ਦਿਨ ਦਾ ਅਲਟੀਮੇਟਮ ਦਿੱਤਾ ਸੀ, ਜਦੋਂ ਨਾ ਹੋਇਆ ਤਾਂ ਅਸੀਂ ਧਰਨਾ ਦਾ ਘਿਰਾਓ ਅੱਜ ਘਿਰਾਓ ਕਰਨ ਜਾਣਾ ਸੀ ਥਾਣੇ ਦਾ। ਜਦੋਂ ਅਸੀਂ ਘਿਰਾਓ ਕਰਨ ਜਾਣਾ ਸੀ, ਤੁਸੀਂ ਇਕੱਠੇ ਹੋਏ ਇੱਥੇ, ਤਾਂ ਪ੍ਰਸ਼ਾਸਨ ਦੀ ਤੇ ਪੁਲਿਸ ਦੀ ਜਾਗ ਖੁੱਲ ਗਈ, ਉੱਚ ਅਧਿਕਾਰੀਆਂ ਤੱਕ ਗੱਲ ਗਈ ਤੇ ਹੁਣ ਐਸਐਚਓ ਕਹਿ ਕੇ ਗਿਆ ਸਦਰ ਥਾਣੇ ਦਾ ਵੀ ਅਸੀਂ ਰਿਕਵਰ ਕਰਕੇ ਸ਼ਾਮ ਤੱਕ ਹੈਂਡਓਵਰ ਕਰ ਦਾਂਗੇ ਤੁਹਾਡੇ ਬੇਟੀ ਤੇ ਮੁੰਡੇ ਨੂੰ ਜਿਹੜਾ ਜੇਲ੍ਹ 'ਚ ਭੇਜ ਦਾਂਗੇ। ਤੇ ਗੱਲ ਕਰ ਲਈ, ਇੱਕ ਬਲਵਿੰਦਰ ਕੌਰ ਸਾਡੇ ਕੋਲੇ ਆਈ ਸੀ ਰੁੜਕੀ ਖਾਮ ਤੋਂ, ਉਹਨਾਂ ਦਾ ਘੜੂਆਂ ਚੌਂਕੀ ਦਾ ਕੇਸ ਸੀ, ਉਹ ਵੀ ਰਿਲੇਟਡ ਇਸ ਥਾਣੇ ਨਾਲ ਵੀ ਪੈਰਵਾਈ ਹੋਈ ਹੈ। ਇੱਕ ਹੋਰ ਬੇਟੀ ਸੀ, ਉਹਦੀ ਮਾਰਕੁੱਟ ਹੋਈ ਸੀ, ਅਹ ਉਹਦਾ ਵੀ ਕੇਸ ਸੀ। ਦੋ ਤਿੰਨ ਕੇਸਾਂ ਨੂੰ ਲੈ ਕੇ ਧਰਨਾ ਲਾਣਾ ਸੀ, ਪਰ ਸਾਨੂੰ ਅਫਸਰਾਂ ਨੇ ਸਵੇਰ ਤੋਂ ਤੇ ਸ਼ਾਮ ਨੂੰ ਸਾਨੂੰ ਫੋਨ ਕਰਨੇ ਸ਼ੁਰੂ ਕਰਤੇ ਵੀ ਤੁਹਾਡੀ ਜੇ ਮੰਗ ਡਿਮਾਂਡ ਪੂਰੀ ਹੋ ਜਾਏ। ਅਸੀਂ ਅੱਜ ਦੀ ਸਾਡੀ ਸਲਾਹ ਸੀ ਵੀ ਅਸੀਂ ਧਰਨਾ ਜਿਹੜਾ ਅੱਗੇ ਲੈ ਜਾਂਗੇ, ਚਾਰ ਦਿਨ ਦਾ ਟਾਈਮ ਦੇ ਦਾਂਗੇ, ਦੋ ਦਿਨ ਦਾ, ਪਰ ਐਸਐਚਓ ਅਮਰਿੰਦਰ ਸਿੰਘ ਸਦਰ ਥਾਣੇ ਨੇ ਇੱਥੇ ਕਹਿ ਕੇ ਗਿਆ ਵੀ ਗੁੜੀਆ ਜਿਹੜੀ ਦੀ ਬੱਚੀ ਪੂਨਮ ਰਾਣੀ ਦੀ ਰਿਕਵਰ ਕਰ ਲਈ ਤੇ ਮੁੰਡੇ ਨੂੰ ਅਰੈਸਟ ਪਾ ਦਾਂਗੇ, ਜੇਲ੍ਹ ਭੇਜ ਦਾਂਗੇ ਤੇ ਇਹਦੀ ਜਿਹੜੀ ਬੇਟੀ ਆ ਉਹ ਹੈਂਡਓਵਰ ਕਰ ਦਾਂਗੇ। ਅਸੀਂ ਦੇਰ ਆਏ ਤਾਂ ਦਰੁਸਤ ਆਏ। ਅੱਜ ਵੀ ਪ੍ਰਸ਼ਾਸਨ ਦਾ, ਪੁਲਿਸ ਦਾ ਧੰਨਵਾਦ ਕਰਦੇ ਹਾਂ, ਤਾਂ ਕਿ ਸਾਨੂੰ ਜਿਹੜਾ ਰੋਸ ਕਰਨਾ ਸੀ, ਉਹ ਰੋਸ ਦਾ ਜਿਹੜਾ ਹੈਗਾ ਸਾਨੂੰ ਖੁਸ਼ੀ ਹੋਈ, ਤਾਂ ਕਿ ਅਸੀਂ ਕਿਸੇ ਗਰੀਬ ਲੜਕੀ ਨੂੰ, ਗਰੀਬ ਬੱਚੀ ਨੂੰ, ਗਰੀਬ ਬੱਚੀ ਦੀ ਮਾਂ ਨੂੰ ਨਿਆਂ ਇਨਸਾਫ ਦਿਵਾਉਣ ਵਾਸਤੇ ਤੁਹਾਡਾ ਬਹੁਤ ਵੱਡਾ ਇੱਕ ਯੋਗਦਾਨ ਪਿਆ। ਅੱਜ ਤੁਹਾਡਾ ਦਿਨ ਜਿਹੜਾ ਲੇਖੇ 'ਚ ਲਿਖਿਆ ਜਾਊਗਾ ਤੇ ਮੈਂ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਸੀਂ ਇਹ ਕੇਸ ਜਿਹੜਾ ਪਿਛਲੇ ਲਗਭਗ ਮਹੀਨੇ ਡੇਢ ਮਹੀਨੇ ਤੋਂ ਬਹੁਤ ਹਾਈਲਾਈਟ ਕੀਤਾ ਸੀ, ਤਾਂ ਕਰਕੇ ਉਸ ਗਰੀਬ ਬੱਚੀ ਨੂੰ ਨਿਆਂ ਇਨਸਾਫ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।